ਮਜ਼ਬੂਤ ਤੇ ਸੁਨੱਖਾ ਘੋੜਾ ਦਿਖਾਉਣ ਲੱਗਿਆ ਤੁਹਾਨੂੰ, ਨੁਕਰਾ ਘੋੜਾ ਸੱਜਣੋ। ਸ਼ੌਕੀਨ ਬਹੁਤ ਆ, ਕੰਨ ਕੁੰਨ ਬਹੁਤ ਸੋਹਣਾ ਲੱਗਿਆ ਹੋਇਆ ਘੋੜੇ ਨੂੰ। ਤੇ ਬਾਈ ਨੇ ਇਹ ਘੋੜਾ ਜਿਹੜਾ ਸਟੱਡ ਸਰਵਿਸ ਵਾਸਤੇ ਓਪਨ ਕਰਿਆ। ਬਾਕੀ ਤੁਸੀਂ ਫੋਨ ਜ਼ਰੂਰ ਕਰ ਲਿਓ, ਕਈ ਵਾਰ ਬਾਈ ਦਾ ਮਨ ਬਣ ਸਕਦਾ ਸੇਲ ਕਰਨ ਵਾਸਤੇ। ਤੇ ਬਾਈ ਕਹਿੰਦਾ ਤੀ ਜੇ ਕੋਈ ਵਧੀਆ ਪੈਸੇ ਦੇਊਗਾ ਤਾਂ ਸੇਲ ਵੀ ਕਰ ਦਾਂਗੇ। ਤੇ ਵੈਸੇ ਬਾਈ ਨੇ ਸਟੱਡ ਸਰਵਿਸ ਵਾਸਤੇ ਵਛੇਰਾ ਜਿਹੜਾ ਇਹ ਓਪਨ ਕਰਿਆ। ਉਮਰ ਇਹਦੀ 26 ਮਹੀਨੇ ਆ, ਪਾਰਸ ਘੋੜੇ ਦਾ ਬੱਚਾ ਗਾ ਤੇ ਬਹੁਤ ਸੁਨੱਖਾ ਵਛੇਰਾ ਆ। ਤੁਸੀਂ ਦੇਖ ਲਓ, ਧੌਣ ਧੂਣ ਦੇਖੋ ਵਛੇਰੇ ਦੀ, ਐਨ ਕਰੰਟ ਕਰੰਟ ਪੂਰਾ ਓਕੇ ਦੀ ਰਿਪੋਰਟ ਆ। ਜੇ ਕਿਸੇ ਸੱਜਣ ਨੇ ਸ਼ੌਂਕ ਵਜੋਂ ਘਰੇ ਰੱਖਣਾ ਘੋੜਾ ਹਨਾ, ਬਾਈ ਨੇ ਘਰੇ ਤਿਆਰ ਕਰਿਆ ਹੋਇਆਗਾ। ਜੇ ਕਿਸੇ ਨੇ ਸ਼ੌਂਕ ਵਜੋਂ ਘਰੇ ਰੱਖਣਾ ਜਾਂ ਬਰੀਡਿੰਗ ਵਾਸਤੇ, ਸਵਾਰੀ ਵਾਸਤੇ, ਬਹੁਤ ਬੈਸਟ ਘੋੜਾ ਸੱਜਣੋ ਇਹ। ਇਹਦੀ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਦੇ ਹਾਂ ਵੀਡੀਓ 'ਚ, ਆਪਣੀ ਨਾਲ ਐਂਡ ਤੱਕ ਬਣੇ ਰਹੋ। ਤੇ ਆਹ ਕੰਨ ਕੁੰਨ ਦੇਖ ਲਓ ਵਛੇਰੇ ਦਾ, ਐਨ ਮੂੰਹ ਮਾ ਪੌਰੀ ਵੀ ਉੱਚੀ ਆ ਮੱਥੇ ਵਾਲੀ। ਤੇ ਸੱਜਣੋ, ਜੇ ਕਿਸੇ ਸੱਜਣ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਆ, ਆਪਣਾ ਜਾਨਵਰ ਸੇਲ ਕਰਨਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਘੋੜਾ, ਘੋੜੀ, ਵਛੇਰਾ, ਵਛੇਰੀ ਸੇਲ ਕਰਵਾ ਸਕਦੇ ਹੋ। ਜਾਣਕਾਰੀ ਇਹਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਇਸ ਵਛੇਰੇ ਦੀ। ਖੜਨੀ ਖੁੜਨੀ ਚੈੱਕ ਕਰ ਲਓ ਵਛੇਰੇ ਦੀ, ਸ਼ੌਕੀਨੀ ਦੇਖ ਲਓ, ਕੰਨ ਕਿੰਨਾ ਸੋਹਣਾ ਤੇ ਲੰਬਾਈ ਲੰਬੂਈ ਵਛੇਰੇ ਦੀ ਐਨ ਪੂਰੀ ਫੁੱਲ ਆ। ਧੌਣ ਵਗੈਰਾ ਸੁੰਬਾਂ ਦਾ ਮਜ਼ਬੂਤ ਆ, ਪਿੱਠ ਪੁੜੇ ਦਾ ਸੋਹਣਾ ਸੋਹਣਾ ਤੇ ਸ਼ੌਂਕ ਨਾਲ ਬਾਈ ਨੇ ਘਰੇ ਤਿਆਰ ਕਰਿਆ ਵਛੇਰਾ ਇਹ। ਸੱਜਣੋ, ਬਾਈ ਇਹਦੀ ਸਟੱਡ ਸਰਵਿਸ ਓਪਨ ਕਰਨ ਲੱਗਿਆ। 26 ਮਹੀਨੇ ਉਮਰ ਆ ਵਛੇਰੇ ਦੀ, ਪੌਰੀਆਂ ਦਾ ਸਾਫ ਆ ਸੱਜਣੋ ਵਛੇਰਾ ਤੇ ਅਰਜਨ ਰੌਲੀ ਵਾਲੇ ਘੋੜੇ ਦਾ ਬਲੱਡ ਆ ਇਹਦੇ ਵਿੱਚ। ਅਰਜਨ ਰੌਲੀ ਵਾਲੇ ਘੋੜੇ ਦਾ ਪੋਤਾ ਗਾ ਇਹ, ਜਿਹੜਾ ਫੂਲੇ ਵਾਲਾ ਪਾਰਸ ਘੋੜਾ, ਉਸ ਘੋੜੇ ਦਾ ਬੱਚਾ ਗਾ। ਆ ਤੁਸੀਂ ਫੇਸ ਕੁਆਲਿਟੀ ਦੇਖ ਲਓ ਵਛੇਰੇ ਦੀ ਹਨਾ, ਧੌਣ ਵਗੈਰਾ ਐਨ ਸੋਹਣਾ, ਕੰਨ ਕਨੌਥੀ ਦਾ ਸੋਹਣਾ ਗਾ, ਐਕਟਿਵ ਘੋੜਾ ਸੱਜਣੋ। ਜੇ ਕਿਸੇ ਸੱਜਣ ਨੇ ਖਰੀਦਣਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਨੇ ਸਟੱਡ ਸਰਵਿਸ ਇਸ ਵਛੇਰੇ ਦੀ ਓਪਨ ਕੀਤੀ ਆ। ਤੇ ਸੱਜਣੋ, ਮਾਂ ਇਹਦੀ 63 ਇੰਚ ਦੀ ਨੁਕਰੀ ਘੋੜੀ ਆ, ਬਾਈ ਦੇ ਘਰੀ ਆ। ਬਾਈ ਨੇ ਫੀਸ ਇਸ ਵਛੇਰੇ ਦੀ, ਬਾਈ ਕਹਿੰਦਾ ਵੀ ਕੋਈ ਚੱਕਰ ਹੀ ਨਹੀਂ, ਜਿੰਨੀ ਜਿਹੜਾ ਸੱਜਣ ਦੇ ਕੇ ਜਾ ਸਕਦਾ ਉਨੀ ਵੀ ਫੀਸ ਲੈ ਲਾਂਗੇ। ਤੇ ਬਾਕੀ ਤੁਸੀਂ ਵਛੇਰਾ ਦੇਖ ਲਓ ਸੱਜਣੋ, ਤੇ ਬਾਕੀ ਤੁਸੀਂ ਫੋਨ ਜ਼ਰੂਰ ਕਰ ਲਿਓ, ਬਾਈ ਦਾ ਮਨ ਬਣ ਸਕਦਾ, ਬਾਈ ਸੇਲ ਕਰ ਸਕਦਾ ਸੱਜਣੋ ਘੋੜਾ ਇਹ। ਤੇ ਮੱਲ ਕੇ ਪਿੰਡ ਆ, ਮੋਗੇ ਜ਼ਿਲ੍ਹੇ ਦੇ ਕੋਲ ਪੈ ਜਾਂਦਾ, ਮੋਗੇ ਦੇ ਕੋਲ ਪਿੰਡ ਆ ਬਾਈ ਦਾ ਮੱਲ ਕੇ। ਮਿੱਤਰੋ, ਫੋਨ ਕਰ ਲਿਓ, ਹੌਸਲਾ ਜ਼ਰੂਰ ਦਿਓ ਤੇ ਜਿਹੜੇ ਕਿ ਸੱਜਣ ਨੇ ਸਟੱਡ ਸਰਵਿਸ ਲੈਣੀ ਆ, ਉਹ ਵੀ ਫੋਨ ਕਰ ਲਿਓ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ।